ਮੈਨੂੰ ਨਾ ਖਬਰ ਮਿਲੀ ਸੀ ਕਿ ਸਨੌਰ ਰੋਡ ਦੇ ਉੱਤੇ ਇੱਕ ਬੱਸ ਦੇ ਵਿੱਚ ਔਰ ਟੈਂਕਰ ਦੇ ਵਿੱਚ ਭਿਆਨਕ ਟੱਕਰ ਹੋਈ ਹੈ ਔਰ ਬਹੁਤ ਸਾਰੇ ਲੋਕ ਜ਼ਖਮੀ ਹੋਏ ਆ। ਔਰ ਮੈਂ ਉਸ ਵੇਲੇ ਮੈਂ ਸਾਰੀ ਇਨਫੋਰਮੇਸ਼ਨ ਗੈਦਰ ਕੀਤੀ ਜੀ, ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ, ਪੁਲਿਸ ਦੇ ਨਾਲ ਔਰ ਸਾਰਿਆਂ ਦੇ ਨਾਲ। ਅਤੇ ਜਿਹੜੀ ਆਪਣੇ ਸਾਡਾ ਨਵਾਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸੜਕ ਸੁਰੱਖਿਆ ਫੋਰਸ ਜਿਹੜਾ ਕੀਤਾ ਸੀਗਾ ਨਾ ਜੀ, ਉਹ ਦੇਖੋ ਤੁਹਾਡੇ ਸਾਹਮਣੇ ਆ ਜੀ, ਉਹ ਇਮੀਡੀਏਟਲੀ 16 ਪੇਸ਼ੈਂਟਸ, ਮਤਲਬ ਬਹੁਤ ਜ਼ਿਆਦਾ ਮਤਲਬ ਭਿਆਨਕ ਐਕਸੀਡੈਂਟ ਸੀਗਾ। 16 ਮਰੀਜ਼ ਉਹਨਾਂ ਨੇ ਰਜਿੰਦਰਾ ਹਸਪਤਾਲ 'ਚ ਲਿਆਂਦੇ ਅਤੇ ਉਹ ਸਾਰੇ ਇੱਥੇ ਦਾਖਲ ਹੈ ਜੀ। ਉਹਨਾਂ 'ਚੋਂ ਕੁਛ ਪੇਸ਼ੈਂਟ ਸੀਰੀਅਸ ਸੀਗੇ ਜਿਨ੍ਹਾਂ ਦਾ ਮਤਲਬ ਸੀਟੀ ਹੋ ਗਿਆ ਹੈਗਾ, ਉਹਨਾਂ ਨੂੰ ਬਲੱਡ ਲੋਸ ਵੀ ਸੀਗਾ। ਅਤੇ ਜੇ ਮਤਲਬ ਉਹਦੇ ਜਿਹੜੀ ਸੜਕ ਸੁਰੱਖਿਆ ਫੋਰਸ ਕਰਕੇ ਇਮੀਡੀਏਟ ਐਂਬੂਲੈਂਸ ਆ ਗਈ ਔਰ ਇਮੀਡੀਏਟ ਉਹਨਾਂ ਨੂੰ ਮੈਡੀਕਲ ਏਡ ਮਿਲ ਗਈ, ਜਿਹੜੀ ਸਾਡੀ ਫਰਿਸ਼ਤੇ ਸਕੀਮ ਦੀ ਆ। ਉਹਦੇ ਕਰਕੇ 16 ਬੰਦਿਆਂ ਨੂੰ ਮੈਡੀਕਲ ਏਡ ਮਿਲੀ, ਬਟ 2-3 ਬੰਦਿਆਂ ਦੀ ਜਾਨ ਵੀ ਬਚੀ ਆ ਜਿਹਨਾਂ ਦਾ ਬਲੱਡ ਲੋਸ ਜ਼ਿਆਦਾ ਸੀ ਜਾਂ ਹੈਡ ਇੰਜਰੀ ਸੀ। ਉਹਨਾਂ ਨੂੰ ਸਾਰੇ ਜਿਹੜੇ ਸਾਰੇ ਸਪੈਸ਼ਲਿਸਟ ਹੈ, ਇਨਕਲੂਡਿੰਗ ਜਿਹੜੇ ਬ੍ਰੇਨ ਦੇ ਜਿਹੜੇ ਨਿਊਰੋ ਸਰਜਨ ਆ, ਉਹਨਾਂ ਦੀ ਮੋਨੀਟਰਿੰਗ ਕਰ ਰਹੇ ਆ। ਸੋ ਇਹਦਾ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਮਨਸ਼ਾ ਸੀ ਜਾਂ ਸਕੀਮ ਦੀ ਜਿਹੜੀ ਸਾਡੀ ਜੋ ਸਾਡਾ ਸਕੀਮ ਦਾ ਮੰਤਵ ਸੀਗਾ ਫਰਿਸ਼ਤੇ ਸਕੀਮ ਦਾ ਔਰ ਸੜਕ ਸੁਰੱਖਿਆ ਫੋਰਸ ਦਾ, ਉਹਨੂੰ ਲੋਕਾਂ ਨੂੰ ਫਾਇਦਾ ਵੀ ਹੋ ਰਿਹਾ ਔਰ ਜਾਨਾਂ ਵੀ ਬਚ ਰਹੀਆਂ।
ਸਰ, ਇਲਾਜ ਦੀ ਗੱਲ ਕੀਤੀ ਜਾਵੇ ਕਿ ਹੁਣ ਸਾਰੇ ਜਿਹੜੇ ਯਾਤਰੀ ਸੀਗੇ, ਉਹਨਾਂ ਦਾ ਇਲਾਜ ਫ੍ਰੀ ਕੀਤਾ ਜਾ ਰਿਹਾ ਉਰੇ ਜਾਂ ਕੁਝ?
ਬਿਲਕੁਲ ਬਿਲਕੁਲ ਫ੍ਰੀ ਆ ਜੀ। ਮੈਂ ਅੰਦਰ ਜਾ ਕੇ ਆਇਆ ਅਤੇ ਤੁਹਾਨੂੰ ਅਸੀਂ ਉਹਦੀ ਫੁਟੇਜ ਵੀ ਦੇ ਦਾਂਗੇ। ਮੈਂ ਸਾਰਿਆਂ ਦੇ ਅਟੈਂਡੈਂਟ ਨਾਲ ਗੱਲ ਕੀਤੀ ਆ, ਸਾਰਿਆਂ ਨੇ ਕਿਹਾ ਜੀ ਸਾਨੂੰ ਲੈ ਕੇ ਵੀ ਆਪਣੇ ਆਪ ਆਏ ਆ, ਤੁਰੰਤ ਲੈ ਕੇ ਆਏ ਆ ਸੜਕ ਸੁਰੱਖਿਆ ਫੋਰਸ ਵਾਲੇ, ਐਂਬੂਲੈਂਸ ਵਾਲੇ। ਔਰ ਅੱਗੇ ਜਿਹੜਾ ਰਜਿੰਦਰਾ ਹਸਪਤਾਲ ਹੈ, ਇਹਨਾਂ ਦੇ ਸਟਾਫ ਨੇ ਬਹੁਤ ਅੱਛੀ ਤਰ੍ਹਾਂ ਸਾਨੂੰ ਅਟੈਂਡ ਕੀਤਾ, ਕਿਸੇ ਦਾ ਕੋਈ ਇੱਕ ਨਿੱਕਾ ਪੈਸਾ ਖਰਚ ਨਹੀਂ ਹੋਇਆ ਔਰ ਸੀਟੀ ਸਕੈਨ ਤੱਕ ਸਾਰਾ ਕੁਛ ਜਿਹੜਾ ਹੈਗਾ A to Z ਸਾਰਾ ਫ੍ਰੀ ਹੈ ਜੀ।
ਸਰ, ਕੀ ਕਾਰਨ ਜਿਹੜਾ ਸਾਹਮਣੇ ਆ ਰਿਹਾ, ਉਹ ਕਹਿੰਦੇ ਜਿਹੜੇ PRTC ਦੇ ਕੰਡਕਟਰ ਵਰਕਰ ਨੇ, ਉਹਨਾਂ ਦੀ ਡਿਊਟੀ ਬਹੁਤ ਜ਼ਿਆਦਾ ਜਿਹੜੀ ਟਾਈਮ ਵਧਾਇਆ ਗਿਆ ਤਾਂ ਕਿ ਉਹਨਾਂ ਨੂੰ ਨੀਂਦ ਵੀ ਪੂਰੀ ਨਹੀਂ ਹੁੰਦੀ, ਜਿਸ ਕਰਕੇ ਅੱਜ ਦਾ ਹਾਦਸਾ ਵਾਪਰਿਆ ਕਿ ਡਰਾਈਵਰ ਸੀ ਉਹਦੀ ਅੱਖ ਲੱਗ ਗਈ ਸੀ, ਕੁਛ ਤਰ੍ਹਾਂ ਦਾ ਕੋਈ ਅੱਗੇ?
ਹਾਂ ਦੇਖੋ, ਮੇਰਾ ਜਿਹੜਾ ਸੰਬੰਧ ਹੈ ਜੀ ਉਹ ਹੈਗਾ ਜਿਹੜਾ ਮੈਡੀਕਲ ਰਿਸਪੋਂਸ ਸਿਸਟਮ ਹੈ, ਉਹ ਮੈਂ ਸਟੈਬਲਿਸ਼ ਕੀਤਾ। ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਮੈਂ ਠੀਕ ਹੈ, ਮੈਂ ਜ਼ਰੂਰ ਜਿਹੜੀ ਫੀਡਬੈਕ ਹੈ ਉਹ ਟਰਾਂਸਪੋਰਟ ਡਿਪਾਰਟਮੈਂਟ ਨੂੰ ਔਰ ਪੁਲਿਸ ਡਿਪਾਰਟਮੈਂਟ ਨੂੰ ਸਾਰਿਆਂ ਨੂੰ ਉਹ ਵੀ ਅਸੀਂ ਐਗਜ਼ਾਮਨ ਕਰਾਂਗੇ ਜੀ। ਲੇਕਿਨ ਇਹ ਕਿਉਂਕਿ ਲੋਕਲ ਬੱਸ ਸੀਗੀ ਜਿਹੜੀ ਸਨੌਰ ਤੋਂ ਆ ਰਹੀ ਸੀ, ਮੈਨੂੰ ਲੱਗਦਾ ਨਹੀਂ ਕੋਈ ਲੰਬੇ ਰੂਟ ਦੀ ਬੱਸ ਨਹੀਂ ਸੀ ਕਿ ਬੰਦਾ ਸਵੇਰੇ ਗਿਆ ਸ਼ਾਮ ਨੂੰ ਆ ਰਿਹਾ ਸੀਗਾ, ਕੋਈ ਇੱਦਾਂ ਦੀ ਗੱਲ ਲੱਗਦੀ ਨਹੀਂ ਹੈ। ਬਟ ਸਟਿਲ ਜਿਹੜੇ ਸਾਰੇ ਫੈਕਟਰਸ ਹੈਗੇ ਆ ਉਹਦੇ 'ਚ ਅਸੀਂ ਜਿਹੜੇ ਹੈਗੇ ਆ ਨਾ ਜਿਹਨੂੰ ਡਾਰਕ ਸਪੋਟਸ ਕਹਿੰਦੇ ਹਾਂ ਅਸੀਂ, ਜਿਹੜੇ ਐਕਸੀਡੈਂਟ ਪ੍ਰੋਨ ਆ ਉਹਨਾਂ ਦੀ ਵੀ ਸਾਰੀ ਸਟੱਡੀ ਕਰ ਰਹੇ ਹਾਂ। ਜਿਹੜੇ ਹਿਊਮਨ ਫੈਕਟਰਸ ਹੈ ਜਾਂ ਜਿਹੜੇ ਵਹੀਕਲ ਨਾਲ ਰਿਲੇਟਡ ਹੈ ਵੀ ਗੱਡੀਆਂ ਵੀ ਅਪ ਟੂ ਡੇਟ ਹੋਣ ਅਤੇ ਬੰਦਿਆਂ ਦੇ ਵਿੱਚ ਫਟੀਕ ਫੈਕਟਰ ਨਾ ਹੋਵੇ, ਉਹਨਾਂ ਦੇ ਰੈਸਟ ਕਰਨ ਦੀ ਜਗ੍ਹਾ ਹੋਵੇ, ਉਹਨਾਂ ਨੂੰ ਪ੍ਰੋਪਰ ਛੁੱਟੀਆਂ ਹੋਣ। ਆਲਰੇਡੀ ਵੀ ਕਰ ਰਹੇ ਹਾਂ, ਬਟ ਉਹ ਵੀ ਅਸੀਂ ਕਰਾਂਗੇ।
ਮੌਕੇ ਤੇ ਉਹਨਾਂ ਦੇ ਜਿਹੜੇ ਪ੍ਰਧਾਨ ਨੇ ਯਾਦਵਿੰਦਰ ਉੱਥੇ ਪਹੁੰਚਦੇ ਨੇ, ਉਹਨਾਂ ਵੱਲੋਂ ਕਿਹਾ ਕਿ ਅੱਧਾ ਘੰਟਾ ਅਸੀਂ ਕਾਲ ਕਰੀ ਗਏ ਸੜਕ ਸੁਰੱਖਿਆ ਫੋਰਸ ਵਾਲੇ, ਉਹਨਾਂ ਨੇ ਫੋਨ ਚੱਕਿਆ ਪਰ ਪਹੁੰਚੇ ਨਹੀਂ ਹੈਗੇ ਜੀ। ਜਿਵੇਂ ਤੁਸੀਂ ਕਹਿ ਰਹੇ ਹੋ ਕਿ ਲੈ ਕੇ ਆਏ ਨੇ।
ਹਾਂ, ਮੈਂ ਤੁਹਾਡੇ ਸਾਹਮਣੇ ਪੇਸ਼ੈਂਟਸ ਦੇ ਅਟੈਂਡੈਂਟ ਨਾਲ ਗੱਲ ਕਰਕੇ ਆਇਆ ਜੀ। ਮਤਲਬ ਜਦੋਂ ਜਿਹੜਾ ਕੋਈ ਪੇਸ਼ੈਂਟ ਦਾ ਅਟੈਂਡੈਂਟ ਹੁੰਦਾ ਨਾ ਜੀ, ਕਈ ਵਾਰੀ ਜਦੋਂ ਇੱਕ ਤਾਂ ਜਿਹੜੀ ਬਲੀਡਿੰਗ ਹੁੰਦੀ ਹੈ ਉਸ ਵੇਲੇ ਪੇਸ਼ੈਂਟ ਟੈਰੀਫਾਈਡ ਹੁੰਦਾ, ਉਦੋਂ ਅਗਲੇ ਨੂੰ ਆਪਾਂ ਨੂੰ 5 ਮਿੰਟ ਵੀ ਐਂ ਲੱਗਦਾ ਹੁੰਦਾ ਕਿ ਬਹੁਤ ਹੋ ਗਏ। ਸੜਕ ਸੁਰੱਖਿਆ ਫੋਰਸ ਵਾਲੇ ਹਰ 15-20 ਕਿਲੋਮੀਟਰ 'ਤੇ ਖੜ੍ਹੇ ਹੋਏ ਆ ਔਰ ਉਹ ਆਏ ਆ ਔਰ ਅਲਟੀਮੇਟਲੀ ਉਹੀ ਲੈ ਕੇ ਆਏ ਆ ਜੀ, ਉਹੀ ਲੈ ਕੇ ਆਏ ਜੀ, ਉਹੀ ਲੈ ਕੇ ਆਏ।
ਸਰ, ਇੱਕ ਜਿਹੜਾ ਰੋਡ ਦੇ ਉੱਪਰ ਟਿੱਪਰ ਖੜਾ ਸੀ ਕਹਿੰਦੇ ਮੌਜੂਦ ਉਸ ਟਾਈਮ ਜਿਹੜੀ ਐਕਸੀਡੈਂਟ ਹੋਇਆ ਹੈਗਾ ਜਦੋਂ, ਉਹ ਲੱਗਦਾ ਨਹੀਂ ਹੈ ਕਿ ਜਿਹੜੇ ਆਪਣੇ ਟ੍ਰੈਫਿਕ ਦੀ ਜਾਂ ਕੋਈ ਉੱਥੇ ਜਿਹੜੇ DTO ਦੀ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਅਜਿਹੇ ਜਿਹੜੇ ਟਰੱਕ ਟਿੱਪਰਾਂ ਦੇ ਉੱਪਰ ਪੈਰ?
ਇਹਦੇ 'ਚ ਜੀ ਜੀ ਉਹ ਮੈਂ ਤੁਹਾਨੂੰ ਕਿਹਾ ਨਾ ਜੀ, ਜਿਹੜੇ ਬਾਕੀ ਸਾਰੇ ਫੈਕਟਰਸ ਆ ਉਹਨਾਂ ਦੀ ਪ੍ਰੋਪਰ ਇਨਕੁਆਇਰੀ ਹੋਊਗੀ।
ਠੀਕ।
ਸਰ, ਤੁਸੀਂ ਕਿਹਾ ਫ੍ਰੀ ਟ੍ਰੀਟਮੈਂਟ ਇੰਸ਼ੋਰ ਰਾਜਿੰਦਰਾ 'ਚ ਹਲੇ ਵੀ ਨਾਨ ਈਡੀਐਲ ਦੀ ਈਡੀਐਲ ਵੀ ਨਹੀਂ ਮੈਡੀਸਨ ਜਿਹੜੀ ਅਵੇਲੇਬਲ ਹੈਗੀ ਹੈ। 26 ਜਨਵਰੀ ਨੂੰ ਚੀਫ ਮਿਨਿਸਟਰ, ਜਿਹਨਾਂ ਦਾ ਤੁਸੀਂ ਨਾਮ ਲੈ ਰਹੇ ਸੀ, ਉਹਨਾਂ ਨੇ ਕਿਹਾ ਸੀ ਵੀ ਇੰਸ਼ੋਰ ਕਰਾਂਗੇ। ਈਡੀਐਲ, ਨਾਨ ਈਡੀਐਲ ਪਰਚੇਜ ਨਹੀਂ, ਈਡੀਐਲ ਦੀ ਵੀ ਬੇਸਿਕ ਮੈਡੀਸਨ ਪੈਂਟਾਪ੍ਰੋਜ਼ ਆ ਸਿੰਪਲ ਮੈਡੀਸਨ ਨਹੀਂ ਹੈਗੀ ਹੈ।
ਨਹੀਂ, ਆਪਣੇ ਕੋਲ ਸਾਰੀਆਂ ਈਡੀਐਲ ਅਵੇਲੇਬਲ ਹੈ ਜੀ।
ਈਡੀਐਲ ਸਰ ਹੈਗੀ ਅਵੇਲੇਬਲ, ਈਡੀਐਲ 200 ਦੇ ਕਰੀਬ ਅਵੇਲੇਬਲ ਹੈਗੇ ਆ, ਨਾਨ ਈਡੀਐਲ ਦਾ ਟੈਂਡਰ ਹੋਇਆ।
ਕਿੰਨੀ ਕਿੰਨੀ ਅਵੇਲੇਬਲ ਹੈ ਜੀ? 200 ਪਲੱਸ ਈਡੀਐਲ ਅਵੇਲੇਬਲ ਹੈ ਜੀ ਇਹਨਾਂ ਕੋਲ, 200 ਤੋਂ ਵੱਧ ਈਡੀਐਲ ਅਵੇਲੇਬਲ ਹੈ ਔਰ ਨਾਨ ਈਡੀਐਲ ਵਾਸਤੇ ਇਹਨਾਂ ਕੋਲ ਫੰਡਸ ਵੀ ਹੈਗੇ ਆ ਜੀ। ਜੇ ਨਹੀਂ ਹੋਵੇ ਤਾਂ ਇਹ ਨਹੀਂ ਕਿ ਦਵਾਈ ਨਹੀਂ ਇਹਨਾਂ ਕੋਲ। ਨਾਨ ਈਡੀਐਲ ਦਾ ਇੱਕ ਟਰਮ ਐਕਚੁਅਲੀ ਜਿਹੜੀ ਹੈਗੀ ਆ, ਹੁਣ ਰੀਸੈਂਟਲੀ ਇਹਨਾਂ ਨੇ ਕੋਇਨ ਕਰ ਲਈ ਹੈ। ਅਸੀਂ ਮੈਜੋਰਿਟੀ ਮੈਡੀਸਨ ਈਡੀਐਲ 'ਚ ਲੈ ਕੇ ਆ ਰਹੇ ਹਾਂ। ਉਹਦੀ ਵੀ ਜਿਹੜੀਆਂ ਇਹਨਾਂ ਦਾ ਇੱਕ ਪੈਟਰਨ ਜਿਹੜਾ ਯੂਜ਼ ਆ ਮੈਡੀਸਨ ਦਾ, ਉਹ ਇਹਨਾਂ ਨੇ ਆਪ ਨੇ ਲੋਕਲ ਜਿਹੜੀ ਅਥਾਰਟੀਜ਼ ਹੈਗੀਆਂ, ਉਹਨਾਂ ਨੇ ਸਟੱਡੀ ਕਰਨਾ ਵੀ ਕਿਹੜੀ ਕਿਹੜੀ ਦਵਾਈਆਂ ਦੀ ਹੋਰ ਲੋੜ ਪੈਂਦੀ ਆ, ਉਹ ਖਰੀਦ ਕੇ ਰੱਖਣੀਆਂ ਉਹਨਾਂ ਨੇ, ਮਤਲਬ ਉਹ ਵੀ ਸਟੋਰ 'ਚ ਹੋਣਗੀਆਂ। ਇੱਦਾਂ ਦੀ ਕੋਈ ਗੱਲ ਨਹੀਂ ਹੈ, ਜਿਹਨਾਂ ਕੋਲ ਫੰਡਸ ਹੈਗੇ ਜੀ, they can purchase it.